ਤੇ ਜਿਵੇਂ ਕਿ ਤੁਹਾਨੂੰ ਹਰ ਪਲ ਦੀ ਖਬਰ ਨਕੋਦਰ ਦੀ ਦਿਖਾਈ ਜਾ ਰਹੀ ਹੈ। ਜੇਕਰ ਗੱਲ ਕਰੀਏ ਤਾਂ Punjab ਸਰਕਾਰ ਵੱਲੋਂ ਨਵੇਂ ਤੋਂ ਨਵੇਂ ਉਪਰਾਲੇ ਕੀਤੇ ਜਾ ਰਹੇ ਨੇ। ਅੱਜ ਜਿਹੜਾ ਆਟਾ ਦਾਲ ਸਕੀਮ ਜਿਹੜੀ ਘਰ ਘਰ ਪਹੁੰਚਾਉਣ ਦੀ ਜਿਹੜੀ ਸਕੀਮ ਸ਼ੁਰੂ ਹੋ ਚੁੱਕੀ ਹੈ, ਨਕੋਦਰ ਵਿਧਾਇਕ ਇੰਦਰਜੀਤ ਕੌਰ ਮਾਨ ਜੀ ਸਾਡੇ ਨਾਲ ਨੇ, ਕੀ ਕਹਿਣਾ ਚਾਹੁੰਦੇ ਨੇ, ਅਸੀਂ ਗੱਲ ਕਰਾਂਗੇ। ਹਾਂਜੀ ਮੈਮ।
ਅੱਜ ਇੱਕ ਹੋਰ ਵੱਡੀ ਪ੍ਰਾਪਤੀ, ਜਿਹੜੀ ਰੋਜ਼ ਦੀ ਰੋਜ਼ ਸੀਐਮ ਸਾਹਿਬ ਦੀਆਂ, ਸਾਡੇ ਮਾਨਯੋਗ ਸੀਐਮ ਸਾਹਿਬ ਦੀਆਂ ਪ੍ਰਾਪਤੀਆਂ ਦੀਆਂ ਲੰਬੀਆਂ ਲਿਸਟਾਂ ਨੇ, ਅੱਜ ਇੱਕ ਹੋਰ ਵੱਡੀ ਪ੍ਰਾਪਤੀ ਕਿ ਆਟਾ, ਜਿਹੜਾ ਆਟਾ ਤੇ ਕਣਕ ਚੋਇਸ ਹੈ ਇਹ ਲਾਭਪਾਤਰੀ ਦੀ, ਇਹ ਲਾਭ ਜਿਹੜਾ ਉਹਨੂੰ ਘਰ ਉਹਨਾਂ ਦੇ ਦਰਵਾਜ਼ੇ ਤੇ ਜਾ ਕੇ ਦੇਣ ਦਾ ਜਿਹੜਾ ਉਪਰਾਲਾ ਸੀ ਉਹ ਸ਼ੁਰੂ ਹੋ ਚੁੱਕਿਆ ਔਰ ਅੱਜ ਮੈਂ ਆਪਣੇ ਨਗਰ ਤੋਂ ਇਸ ਦੀ ਸ਼ੁਰੂਆਤ ਕੀਤੀ ਹੈ ਔਰ ਸਾਡੀ ਕੋਸ਼ਿਸ਼ ਹੋਏਗੀ ਕਿ ਬੜੀ ਟਰਾਂਸਪੇਰੈਂਸੀ ਦੇ ਨਾਲ ਬਕਾਇਦਾ ਜਿਨ੍ਹਾਂ ਨੂੰ ਜ਼ਰੂਰਤ ਹੈ ਉਹਨਾਂ ਤੱਕ ਇਹ ਲਾਭ ਪਹੁੰਚਾਇਆ ਜਾਵੇ।
ਮੈਮ, ਜੇਕਰ ਗੱਲ ਕਰੀਏ ਕਈਆਂ ਨੂੰ ਜ਼ਰੂਰਤ ਵੀ ਨਹੀਂ ਹੁੰਦੀ, ਉਹ ਵੀ ਰਾਸ਼ਨ ਲੈ ਜਾਂਦੇ ਨੇ, ਉਹਨਾਂ ਤੇ ਵੀ ਕੋਈ ਸਟੈਪ ਚੱਕਿਆ ਜਾਊਗਾ?
ਪਹਿਲਾਂ ਅਸੀਂ ਸਾਡਾ ਧਿਆਨ ਜਿਹੜਾ ਹੈਗਾ ਉਹ ਪਹਿਲਾਂ ਜਿਨ੍ਹਾਂ ਨੂੰ ਨਹੀਂ ਕੁਝ ਮਿਲ ਰਿਹਾ ਜਾਂ ਜਿਨ੍ਹਾਂ ਨੂੰ ਜ਼ਰੂਰਤ ਹੈ, ਪਹਿਲਾਂ ਉਹਦੇ ਤੇ ਧਿਆਨ ਹੈ ਕਿ ਜਿਨ੍ਹਾਂ ਨੂੰ ਨਹੀਂ ਹੈਗਾ ਉਹਨਾਂ ਨੂੰ ਪਹਿਲਾਂ ਦਿੱਤਾ ਜਾਵੇ। ਉਸ ਤੋਂ ਬਾਅਦ ਜ਼ਰੂਰ ਇਹ ਸਟੈਪ ਉਠਾਇਆ ਜਾਏਗਾ ਕਿ ਜਿਨ੍ਹਾਂ ਨੂੰ ਜ਼ਰੂਰਤ ਨਹੀਂ ਹੈ। ਉਹ ਕਈ ਵਾਰੀ ਬਹੁਤ ਸਾਰੇ ਕਾਰਡ ਜਿਹੜੇ ਉਹ ਲੋਕ ਲੈਣ ਵੀ ਨਹੀਂ ਜਾਂਦੇ, ਤਾਂ ਵੀ ਕਾਰਡ ਬਣੇ ਹੋਏ ਆ, ਉਹਦੇ ਤੇ ਬਾਅਦ ਦੇ ਵਿੱਚ ਜ਼ਰੂਰ ਗੌਰ ਕੀਤੀ ਜਾਵੇ।
ਰਾਸ਼ਨ ਦੇ ਵਿੱਚ ਕੀ ਕੀ ਦਿੱਤਾ ਜਾ ਰਿਹਾ?
ਰਾਸ਼ਨ ਦੇ ਵਿੱਚ ਫਿਲਹਾਲ ਜਿਹੜੀ ਆ ਉਹ ਕਣਕ ਤੇ ਆਟਾ। ਚੋਇਸ ਆ ਲਾਭਪਾਤਰੀ ਦੀ ਕਿ ਉਹ ਆਟਾ ਲੈਣਾ ਚਾਹੁੰਦਾ ਜਾਂ ਉਹ ਕਣਕ ਲੈਣਾ ਚਾਹੁੰਦਾ, ਕਿਉਂਕਿ ਤੁਹਾਨੂੰ ਪਤਾ ਕਿ ਪੁਰਾਣੇ ਸਮੇਂ ਦੇ ਵਿੱਚ ਬੜਾ ਘਟੀਆ ਮਾਲ, ਘਟੀਆ ਮਟੀਰੀਅਲ, ਘਟੀਆ ਕਣਕ ਲੋਕਾਂ ਤੱਕ ਪਹੁੰਚਦੀ ਰਹੀ ਹੈ। ਇਸ ਕਰਕੇ ਲੋਕਾਂ ਦਾ ਵਿਸ਼ਵਾਸ ਜਿਹੜਾ ਆ ਉਹ ਆਟੇ ਦੇ ਵਿੱਚ ਬਣਾਉਣਾ, ਇਹ ਵੀ ਇੱਕ ਵੱਡਾ ਮਸਲਾ ਆ, ਇੱਕ ਵੱਡੀ ਸਟਰਗਲ ਆ ਕਿ ਬਣਿਆ ਬਣਾਇਆ। ਕਈ ਵਾਰ ਇੱਦਾਂ ਹੁੰਦੀ ਹੈ ਕਿ ਲੋਕਾਂ ਕੋਲ ਕਣਕ ਪਈ ਹੁੰਦੀ, ਬਹੁਤ ਸਾਰੇ ਗਰੀਬ ਪੱਧਰ ਦੇ ਲੋਕ ਆ ਕਿ ਉਹਨਾਂ ਦੇ ਕੋਲ ਆਟਾ ਪਿਹਾਉਣ ਵਾਸਤੇ ਪੈਸੇ ਨਹੀਂ ਹੁੰਦੇ। ਇਸ ਕਰਕੇ ਇਹ ਆਪਸ਼ਨ ਜਿਹੜੀ ਦਿੱਤੀ ਗਈ ਆ ਕਿ ਬੇਸ਼ੱਕ ਜਿੰਨੀ ਵੀ ਕਿਸੇ ਨੂੰ ਜ਼ਰੂਰਤ ਹੈ ਉਹ ਆਪਣੀ ਕਣਕ ਲੈ ਸਕਦਾ, ਜਿੰਨੀ ਜ਼ਰੂਰਤ ਹੈ ਉਹ ਆਪਣਾ ਆਟਾ ਲੈ ਸਕਦਾ।
ਕਈ ਵਾਰੀ ਸਕੂਲਾਂ ਦੇ ਵਿੱਚ ਵੀ ਦੇਖਿਆ ਜਾਂਦਾ, ਮਿਡ ਮੀਲ ਜਦੋਂ ਆਪਾਂ ਭੇਜਦੇ ਹੈਗੇ ਆ, ਮਟੀਰੀਅਲ ਭੇਜਦੇ, ਉਹਦੇ ਵਿੱਚ ਵੀ ਕਈ ਵਾਰੀ ਜਿਹੜੀਆਂ ਪਰੇਸ਼ਾਨੀਆਂ ਆਉਂਦੀਆਂ, ਕਈ ਤਰ੍ਹਾਂ ਦੀਆਂ ਸੁੰਡੀਆਂ ਦੇਖੀਆਂ ਜਾਂਦੀਆਂ, ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੈਗੇ ਜੀ?
ਉਹ ਤਾਂ ਸਮੇਂ ਗੁਜ਼ਰ ਗਏ ਜਦੋਂ ਸੁੰਡੀਆਂ ਦੇਖੀਆਂ ਜਾਂਦੀਆਂ ਸੀ। ਮੈਂ ਪਿਛਲੇ 2 ਸਾਲ ਦੇ ਵਿੱਚ ਬਕਾਇਦਾ ਨਿਰੀਖਣ ਕਰਦੀ ਰਹਿੰਦੀ ਸਕੂਲਾਂ ਦਾ, ਕਿਤਿਓਂ ਵੀ ਇੱਕ ਸਿੰਗਲ ਸ਼ਿਕਾਇਤ ਨਹੀਂ ਆਈ ਕਿ ਜਿੱਥੇ ਕਿਤੇ ਮਾੜਾ ਮਟੀਰੀਅਲ ਸਕੂਲਾਂ ਦੇ ਵਿੱਚ ਪਹੁੰਚਦਾ ਹੋਵੇ।
ਤੇ ਹੁਣ ਜੇਕਰ ਗੱਲ ਕਰੀਏ ਕਿੰਨੇ ਪਿੰਡਾਂ ਦੇ ਵਿੱਚ ਅੱਜ ਜਿਹੜਾ ਸ਼ੁਰੂਆਤ ਕਰ ਦਿੱਤੀ ਗਈ ਹੈ?
ਅੱਜ ਮੈਂ ਬੀਰਪਿੰਡ ਤੋਂ ਸ਼ੁਰੂਆਤ ਕੀਤੀ ਹੈ, ਬਾਕੀ ਡਿਪਾਰਟਮੈਂਟ ਨੂੰ ਪਤਾ ਕਿ ਕਿੱਥੇ ਕਿੱਥੇ ਇਹਨਾਂ ਨੇ ਡੋਰ ਟੂ ਡੋਰ ਡਿਲੀਵਰੀ ਜਿਹੜੀ ਉਹ ਸਟਾਰਟ ਕੀਤੀ ਹੈ। ਅੱਜ ਮੌਸਮ ਖਰਾਬ ਹੋਣ ਦਾ ਕਰਕੇ ਥੋੜ੍ਹਾ ਜਿਹਾ ਸਾਨੂੰ ਇਹਦੇ ਵਾਸਤੇ ਕੰਪਰੋਮਾਈਜ਼ ਵੀ ਕਰਨਾ ਪੈ ਰਿਹਾ, ਪਰ ਹੁਣ ਲਗਾਤਾਰ ਜਿਹੜਾ ਆ ਉਹ Punjab ਦੇ ਵਿੱਚ ਡੋਰ ਸਟੈਪ ਡਿਲੀਵਰੀ ਹੀ ਹੋਏਗੀ।
ਇੱਕ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਕਿਹਾ ਸੀ ਕਿ ਲਾਈਨਾਂ ਦੇ ਵਿੱਚ ਨਹੀਂ ਲੱਗਣਾ ਪਵੇਗਾ, ਸਿਰਫ ਤੇ ਸਿਰਫ ਘਰਾਂ ਦੇ ਵਿੱਚ ਜਿਹੜਾ ਹੈਗਾ ਹਰ ਇੱਕ ਨੂੰ ਜਿਹੜਾ ਹੈਗਾ ਮਟੀਰੀਅਲ ਭੇਜਿਆ ਜਾਊਗਾ, ਰਾਸ਼ਨ ਦਾ ਜਿਹੜਾ ਹੈਗਾ ਭੇਜਿਆ ਜਾਊਗਾ, ਉਹ ਕਿਸ ਤਰ੍ਹਾਂ ਹੈਗਾ?
ਬਿਲਕੁਲ ਇਹੀ ਉਹ ਸਕੀਮ ਆ ਕਿ ਲੰਬੀਆਂ ਲਾਈਨਾਂ ਤੋਂ ਛੁਟਕਾਰਾ। ਜੇ ਕਿਸੇ ਦੀ ਗਰੀਬੀ ਦਾ ਮਜ਼ਾਕ ਹੈ ਇਹ ਜਿਹੜਾ ਲਾਈਨਾਂ ਦੇ ਵਿੱਚ ਖੜ੍ਹੇ ਕਰਨਾ ਕਿਸੇ ਨੂੰ, ਅਗਲਾ ਆਪਣੀ ਜ਼ਰੂਰਤ ਵਾਸਤੇ ਲਾਈਨਾਂ ਦੇ ਵਿੱਚ ਖੜ੍ਹਾ ਹੁੰਦਾ, ਪਰ ਸਾਡਾ Punjab ਇੰਨਾ ਸਮਰੱਥ ਹੈਗਾ, ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਆ ਕਿ ਐਟਲੀਸਟ ਇੱਥੇ ਜਿਹੜਾ ਆ ਸਾਨੂੰ ਆਪਣਾ ਲਾਭ ਲੈਣ ਵਾਸਤੇ ਲੰਬੀਆਂ ਲਾਈਨਾਂ ਦੇ ਵਿੱਚ ਨਾ ਖੜ੍ਹਾ ਹੋਣਾ ਪਵੇ। ਇਸੇ ਕਰਕੇ ਇਹ ਡੋਰ ਸਟੈਪ ਡਿਲੀਵਰੀ ਜਿਹੜੀ ਆ ਸਟਾਰਟ ਕੀਤੀ ਆ ਔਰ ਬਕਾਇਦਾ ਹੌਲੀ ਹੌਲੀ ਕਰਕੇ ਅਸੀਂ ਜ਼ਰੂਰ ਇਹ ਸਾਰੇ Punjab ਦਾ ਟਾਰਗੇਟ ਅਚੀਵ ਕਰ ਲਵਾਂਗੇ ਕਿ ਵੀ ਹਰ ਇੱਕ ਨੂੰ ਜਿਹੜਾ ਰਾਸ਼ਨ ਹੈ ਜ਼ਰੂਰਤਮੰਦ ਨੂੰ ਉਹਦੇ ਘਰ ਤੱਕ ਪਹੁੰਚੇ।
ਜੇ ਗੱਲ ਕਰੀਏ ਰਾਸ਼ਨ ਨੂੰ ਲੈ ਕੇ ਕਈ ਵਾਰੀ ਡਿਪੂਆਂ ਤੇ ਵੀ ਦੇਖਿਆ ਜਾਂਦਾ ਹੈਗਾ, ਕਈ ਵਾਰੀ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹੁੰਦੀਆਂ, ਪਾਣੀ ਦਾ ਵੀ ਪ੍ਰਬੰਧ ਨਹੀਂ ਹੁੰਦਾ ਹੈਗਾ। ਹੁਣ ਉਹਦੇ ਵਾਸਤੇ ਕੋਈ ਸਟੈਪ ਚੱਕਿਆ ਜਾ ਰਿਹਾ ਹੈਗਾ?
ਜਦੋਂ ਅਸੀਂ ਰਾਸ਼ਨ ਹੀ ਜਿਹੜਾ ਹੈ ਉਹ ਘਰ ਘਰ ਪਹੁੰਚਾ ਦੇਣਾ, ਤਾਂ ਫਿਰ ਇਹ ਸਾਰੀਆਂ ਮੁਸੀਬਤਾਂ ਤੋਂ ਤਾਂ ਵੈਸੇ ਹੀ ਛੁਟਕਾਰਾ ਮਿਲਦਾ। ਰਾਸ਼ਨ ਘਰ ਘਰ ਪਹੁੰਚਾਉਣ ਦਾ ਮਤਲਬ ਹੀ ਇਹ ਆ ਕਿ ਡੋਰ ਸਟੈਪ ਡਿਲੀਵਰੀ ਆ, ਜਿਹਦੇ ਵਿੱਚ ਅਗਲੇ ਨੂੰ ਆਪਣੇ ਘਰ ਬੈਠੇ ਬੈਠੇ ਰਾਸ਼ਨ ਮਿਲਦਾ।
ਤੇ ਉਹਦੇ ਨਾਲ ਜਿਹੜੇ ਡਿਪੂ ਵਗੈਰਾ ਉਹ ਚੱਲਣਗੇ, ਕਿਸ ਤਰ੍ਹਾਂ ਚੱਲਣਗੇ ਉਹ?
ਜਿਹੜੇ ਬਾਕੀ ਡਿਪੂ ਨੇ, ਜਿਹੜੇ ਜਿਹੋ ਜਿਹੀ ਉਹਨਾਂ ਦੀ ਅਲੋਟਮੈਂਟ ਹੈਗੀ ਆ, ਜਿਹੜੇ ਕੁਛ ਫਿਕਸਡ ਡਿਪੂ ਨੇ, ਕਈ ਵਾਰੀ ਡੋਰ ਸਟੈਪ ਡਿਲੀਵਰੀ ਆ, ਸਾਨੂੰ ਲੋਕ ਨਹੀਂ ਮਿਲਦੇ ਜਾਂ ਕਿਵੇਂ ਮਿਲਦੇ ਆ, ਜਿਹੜੇ ਕੋਈ ਫਿਕਸਡ ਡਿਪੂ ਨੇ ਉਹ ਹਮੇਸ਼ਾ ਚੱਲਦੇ ਨੇ।
ਕੀ ਮੈਸੇਜ ਆ ਲੋਕਾਂ ਨੂੰ?
ਮੇਰੀ ਆਪਣੇ Punjab ਵਾਸੀਆਂ ਨੂੰ, ਖਾਸ ਕਰਕੇ ਆਪਣੇ ਹਲਕੇ ਵਾਸੀਆਂ ਨੂੰ ਮੇਰੀ ਇਹ ਬੇਨਤੀ ਆ, ਪੁਰਜ਼ੋਰ ਹੱਥ ਜੋੜ ਕੇ ਅਪੀਲ ਆ ਕਿ ਵੀ ਇਹ ਰਾਸ਼ਨ ਜਿਹੜਾ ਆ, ਪਰਮਾਤਮਾ ਦਾ ਤੁਸੀਂ ਸ਼ੁਕਰ ਅਦਾ ਕਰੋ, ਤੁਹਾਨੂੰ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਉਹਦਾ ਕਿ ਪਰਮਾਤਮਾ ਨੇ ਤੁਹਾਨੂੰ ਜਿੰਨਾ ਦਿੱਤਾ, ਕੀ ਅਸੀਂ ਉਹਦੇ ਵਿੱਚ ਆਪਣੇ ਵਾਸਤੇ ਆਟਾ ਖਰੀਦ ਸਕਦੇ ਹਾਂ ਕਿ ਨਹੀਂ ਖਰੀਦ ਸਕਦੇ। ਜਿਹੜੇ ਨਹੀਂ ਖਰੀਦ ਸਕਦੇ ਉਹਨਾਂ ਵਾਸਤੇ ਸਹੂਲਤ ਬਹੁਤ ਵਧੀਆ ਆ, ਪਰ ਜਿਹੜਿਆਂ ਦੇ ਘਰਾਂ ਦੇ ਵਿੱਚ ਕਣਕ ਹੁੰਦੀ ਆ, ਜਿਹੜੇ ਜ਼ਿਮੀਂਦਾਰ ਨੇ, ਜਿਹੜੇ ਖੇਤੀ ਕਰਦੇ ਨੇ, ਜਿਹੜੇ ਬਹੁਤ ਸਮਰੱਥ ਨੇ, ਉਹਨਾਂ ਦੇ ਲੋਕ ਬਾਹਰ ਅੰਦਰ ਗਏ ਹੋਏ ਆ, ਮੇਰੀ ਤੁਹਾਨੂੰ ਸਭ ਨੂੰ ਅਪੀਲ ਆ ਕਿ ਤੁਸੀਂ ਆਪਣੀ ਇਸ ਸਹੂਲਤ ਨੂੰ ਸਰੈਂਡਰ ਕਰੋ, ਤੁਸੀਂ ਇਸ ਸਹੂਲਤ ਤੋਂ ਆਪਣੇ ਆਪ ਨੂੰ ਪਿੱਛੇ ਕਰੋ ਤਾਂ ਕਿ ਹੋਰ ਜਿਹੜੇ ਲਾਭਪਾਤਰੀ ਜਿਹੜੇ ਵਾਕਿਆ ਹੀ ਗਰੀਬ ਨੇ, ਕਿਉਂਕਿ ਇਹ ਜਿਹੜੀ ਸਕੀਮ ਹੈ ਇਹ ਲਿਮਟਿਡ ਸਕੀਮ ਹੈ, ਅਸੀਂ ਜਿੰਨਾ ਕਰ ਸਕਦੇ ਉਨਾ ਹੀ ਕਰ ਸਕਦੇ, ਇਸ ਤੋਂ ਅੱਗੇ ਨਹੀਂ ਜਾ ਸਕਦੇ, ਕਿਉਂਕਿ ਕੁਛ ਕ੍ਰਾਈਟੇਰੀਆ ਹੁੰਦੇ ਆ, ਕੁਛ ਸੈਂਟਰ ਗਵਰਨਮੈਂਟ ਦੀਆਂ ਰਿਸਟ੍ਰਿਕਸ਼ਨਸ ਹੁੰਦੀਆਂ ਆ, ਜਿਹਦਾ ਕਰਕੇ ਅਸੀਂ ਜਿੰਨੇ ਕਾਰਡ ਹੈਗੇ ਉਨੇ ਹੀ ਰਹਿਣੇ, ਇਸ ਤੋਂ ਵਧਣੇ ਨਹੀਂ। ਫਿਰ ਜਿੰਨੀ ਦੇਰ ਜਿਹੜੇ ਲੋਕ ਸਮਰੱਥ ਨੇ ਉਹ ਆਪਣੇ ਆਪ ਨੂੰ ਇਹਨਾਂ ਕਾਰਡਾਂ ਤੋਂ ਪਿੱਛੇ ਨਹੀਂ ਖਿੱਚਦੇ ਜਾਂ ਇਸ ਸਕੀਮ ਨੂੰ ਵਿਡਰਾਅ ਨਹੀਂ ਕਰਦੇ ਜਾਂ ਇਸ ਸਕੀਮ ਨੂੰ ਆਪਣੇ ਆਪਣੇ Punjab ਵਾਸਤੇ, ਆਪਣੇ ਲੋਕਾਂ ਵਾਸਤੇ ਸਮਰਪਣ ਨਹੀਂ ਕਰਦੇ, ਤਾਂ ਫਿਰ ਜਿਹੜੇ ਬਿਲਕੁਲ ਜਾਇਜ਼ ਲੋਕ ਨੇ ਜਿਨ੍ਹਾਂ ਨੂੰ ਜ਼ਰੂਰਤ ਹੈ ਇਹਦੀ, ਉਹ ਇਸ ਲਾਭ ਤੋਂ ਵਾਂਝੇ ਰਹਿ ਜਾਣਗੇ। ਇਸ ਕਰਕੇ ਮੇਰੀ ਜਿਹੜੇ ਖਾਂਦੇ ਪੀਂਦੇ ਸਰਦੇ ਪੁੱਜਦੇ, ਪਰਮਾਤਮਾ ਨੇ ਜਿਨ੍ਹਾਂ ਨੂੰ ਸਭ ਕੁਝ ਦਿੱਤਾ ਆ, ਉਹ ਜਿਹੜੇ ਆਪਣੇ ਬੱਚਿਆਂ ਵਾਸਤੇ ਕਮਾ ਸਕਦੇ ਆ, ਜਿਨ੍ਹਾਂ ਕੋਲ ਆਪਣੇ ਬੱਚਿਆਂ ਵਾਸਤੇ ਘਰ ਰਾਸ਼ਨ ਹੈਗਾ, ਜਿਨ੍ਹਾਂ ਦੇ ਖੇਤੀ ਪੱਤੀ ਕਰਦੇ ਆ, ਜਿਹੜੇ ਕਈ ਕਈ ਸੌ ਕੁਇੰਟਲ ਕਣਕ ਘਰਾਂ ਨੂੰ ਖੇਤਾਂ ਦੇ ਵਿੱਚੋਂ ਲੈ ਕੇ ਆਉਂਦੇ, ਉਸ ਦਾਤੇ ਦਾ ਸ਼ੁਕਰ ਅਦਾ ਕਰਨ ਤੇ ਆਪਣੇ ਕਾਰਡ ਜਿਹੜੇ ਆ ਉਹ ਵਿਡਰਾਅ ਕਰ ਲੈਣ। ਮੇਰੀ ਅਪੀਲ।
ਇਹ ਸਨ ਨਕੋਦਰ ਵਿਧਾਇਕ ਇੰਦਰਜੀਤ ਕੌਰ ਮਾਨ, ਜਿਨ੍ਹਾਂ ਵੱਲੋਂ ਲੋਕਾਂ ਨੂੰ ਅਪੀਲ ਵੀ ਕੀਤੀ ਗਈ ਹੈ, ਜਿਨ੍ਹਾਂ ਦੇ ਘਰਾਂ ਦੇ ਵਿੱਚ ਰਾਸ਼ਨ ਹੈਗਾ ਉਹਨਾਂ ਨੂੰ ਰਾਸ਼ਨ ਦੀ ਨਹੀਂ ਜ਼ਰੂਰਤ ਹੈਗੀ, ਉਹ ਇਹ ਰਾਸ਼ਨ ਨਾ ਲੈਣ। ਅਤੇ ਉਹਨਾਂ ਨੇ ਇਹ ਵੀ ਕਿਹਾ ਕਿ ਇਹ ਘਰ ਘਰ ਜਿਹੜੀ ਹੈਗੀ ਆ ਰਾਸ਼ਨ ਦੀ ਜਿਹੜੀ ਸਕੀਮ ਅੱਜ ਤੋਂ ਸ਼ੁਰੂ ਕਰ ਦਿੱਤੀ ਗਈ ਹੈ। ਕੈਮਰਾ ਪਰਸਨ ਨਾਲ Puneet Arora, living India news, Nakodar.